ਸਤਿ ਸ਼੍ਰੀ ਅਕਾਲ, ਇਸ ਸਮੇਂ ਦੇ ਬੁਲੇਟਿਨ 'ਚ ਸਵਾਗਤ ਹੈ। ਮੈਂ ਤੁਹਾਡੇ ਨਾਲ ਗੁਰਜੋਤ ਸੰਧੂ। ਤਾਂ ਬੁਲੇਟਿਨ ਦੇ ਵਿੱਚ ਹਰ ਅਹਿਮ ਖਬਰ ਤੇ ਨਜ਼ਰ ਪਾਵਾਂਗੇ। ਸ਼ੁਰੂਆਤ ਕਰਦੇ ਹਾਂ ਸਭ ਤੋਂ ਪਹਿਲਾਂ ਪਰਾਲੀ ਦੇ ਮੁੱਦੇ ਤੋਂ। ਪੰਜਾਬ ਦੇ ਵਿੱਚ ਦੱਸਦੇ ਕਿ ਪਰਾਲੀ ਸਾੜਨ ਦਾ ਸਿਲਸਿਲਾ ਲਗਾਤਾਰ ਜਾਰੀ ਹੈ। ਪਿਛਲੇ 24 ਘੰਟਿਆਂ ਦੇ ਵਿੱਚ 147 ਥਾਵਾਂ ਤੇ ਪਰਾਲੀ ਸਾੜੀ ਗਈ ਹੈ। ਸੰਗਰੂਰ ਦੇ ਵਿੱਚ ਦੱਸਦੇ ਕਿ ਸਭ ਤੋਂ ਵੱਧ 32 ਥਾਵਾਂ ਤੇ ਪਰਾਲੀ ਸਾੜੀ ਗਈ ਹੈ ਔਰ ਤਰਨਤਾਰਨ ਦੇ ਵਿੱਚ 25 ਅਤੇ ਬਠਿੰਡਾ ਦੇ ਵਿੱਚ 19 ਥਾਈਂ ਪਰਾਲੀ ਸੜੀ ਹੈ। ਤਾਂ ਹੁਣ ਤੱਕ ਸੂਬੇ ਭਰ ਦੇ ਵਿੱਚ ਪਰਾਲੀ ਸਾੜਨ ਦੇ 890 ਮਾਮਲੇ ਸਾਹਮਣੇ ਆਏ ਨੇ। ਤਰਨਤਾਰਨ 'ਚ ਹੁਣ ਤੱਕ 249 ਕੁੱਲ ਮਾਮਲੇ ਨੇ। ਅੰਮ੍ਰਿਤਸਰ 'ਚ ਵੀ ਹੁਣ ਮਾਮਲੇ ਜਿਹੜੇ ਨੇ 169 ਤੱਕ ਪਹੁੰਚ ਚੁੱਕੇ ਨੇ। ਤਾਂ ਕੁੱਲ ਮਿਲਾ ਕੇ ਲਗਾਤਾਰ ਪਰਾਲੀ ਸਾੜਨ ਦਾ ਸਿਲਸਿਲਾ ਜਾਰੀ ਹੈ। ਹਾਲਾਂਕਿ ਗੱਲ ਕੀਤੀ ਜਾਵੇ ਤਾਂ ਸੰਗਰੂਰ ਦੇ ਵਿੱਚ ਹੁਣ ਸਭ ਤੋਂ ਵੱਧ 32 ਥਾਵਾਂ ਤੇ ਪਰਾਲੀ ਸਾੜੀ ਗਈ ਹੈ, ਕਿਉਂਕਿ ਦੇਖੋ ਜੇਕਰ ਜ਼ਿਕਰ ਕੀਤਾ ਜਾਏ ਫਸਲ ਦਾ, ਝੋਨੇ ਦਾ, ਤਾਂ ਇਹ ਸਮੇਂ-ਸਮੇਂ ਤੇ ਜਿਹੜੀ ਫਸਲ ਹੈ ਉਹ ਵਾਢੀ ਹੁੰਦੀ ਹੈ। ਸ਼ੁਰੂਆਤ ਜਿਹੜੀ ਅਸੀਂ ਕਹਿ ਸਕਦੇ ਪਹਿਲਾਂ ਅੰਮ੍ਰਿਤਸਰ, ਤਰਨਤਾਰਨ ਵਾਲੇ ਪਾਸੇ ਤੋਂ, ਮਾਝੇ ਵਾਲੇ ਪਾਸੇ ਤੋਂ ਹੁੰਦੀ ਹੈ ਔਰ ਹੁਣ ਜਿਹੜੀਆਂ ਵਾਢੀਆਂ ਨੇ ਉਹ ਹੋ ਰਹੀਆਂ ਨੇ ਬਠਿੰਡਾ, ਸੰਗਰੂਰ, ਪਟਿਆਲਾ ਵਾਲੇ ਪਾਸੇ। ਤਾਂ ਲਗਾਤਾਰ ਮਾਮਲੇ ਜਿਹੜੇ ਨੇ ਹੁਣ ਵਧਣੇ ਸ਼ੁਰੂ ਹੋਏ ਨੇ, ਕਿਉਂਕਿ ਪਿਛਲੇ ਦਿਨੀ ਵੀ ਸੀਐਮ ਭਗਵੰਤ ਮਾਨ ਨੇ ਬਿਆਨ ਦਿੱਤਾ ਸੀ ਕਿ ਅਜੇ ਤਾਂ ਸਾਡੀ ਫਸਲ ਆਉਣੀ ਹੈ, ਪਹਿਲਾਂ ਹੀ ਜਿਹੜਾ ਧੂਆਂ ਹੈ ਉਸ ਦਾ ਜ਼ਿਕਰ ਹੋ ਰਿਹਾ ਹੈ, ਪੋਲਿਊਸ਼ਨ ਦਾ ਜ਼ਿਕਰ ਹੋ ਰਿਹਾ ਹੈ। ਤਾਂ ਸੰਗਰੂਰ 'ਚ ਸਭ ਤੋਂ ਜ਼ਿਆਦਾ ਥਾਂ 32 ਥਾਵਾਂ ਤੇ ਪਰਾਲੀ ਸਾੜੀ ਗਈ ਹੈ ਪਿਛਲੇ 24 ਘੰਟਿਆਂ ਦਾ ਜੇਕਰ ਜ਼ਿਕਰ ਕੀਤਾ ਜਾਵੇ ਔਰ 24 ਘੰਟਿਆਂ ਦੇ 147 ਕੇਸ ਨੇ ਤੁਹਾਨੂੰ ਦਿਖਾ ਰਹੇ ਹਾਂ। ਬਰਨਾਲਾ ਦੇ ਵਿੱਚ 10 ਥਾਵਾਂ ਤੇ, ਫਿਰੋਜ਼ਪੁਰ 'ਚ 7 ਥਾਵਾਂ ਤੇ, ਕਪੂਰਥਲਾ ਦੇ ਵਿੱਚ 6 ਥਾਵਾਂ ਤੇ ਪਰਾਲੀ ਸਾੜੀ ਗਈ ਹੈ ਔਰ ਸਭ ਤੋਂ ਪਹਿਲੇ ਨੰਬਰ ਤੇ ਹੈ ਸੰਗਰੂਰ, ਜਿੱਥੇ 32 ਥਾਵਾਂ ਤੇ ਪਰਾਲੀ ਸਾੜੀ ਗਈ ਹੈ 24 ਘੰਟਿਆਂ ਦੇ ਵਿੱਚ ਪਿਛਲੇ। ਤਰਨਤਾਰਨ ਫਿਰ 25 ਮਾਮਲਿਆਂ ਦੇ ਨਾਲ ਦੂਸਰੇ ਨੰਬਰ ਤੇ ਹੈ। ਤਾਂ ਇਸ ਤਰੀਕੇ ਬਠਿੰਡਾ ਦੇ ਵਿੱਚ 19 ਥਾਵਾਂ ਤੇ ਪਰਾਲੀ ਸਾੜੀ ਗਈ, ਅੰਮ੍ਰਿਤਸਰ ਦੇ ਵਿੱਚ 15 ਥਾਵਾਂ ਤੇ ਪਿਛਲੇ 24 ਘੰਟਿਆਂ ਦੇ ਦੌਰਾਨ। ਉਸ ਤੋਂ ਬਾਅਦ ਬਾਕੀ ਦੇ ਜਿਹੜੇ ਜ਼ਿਲ੍ਹੇ ਨੇ ਉਹ ਆਉਂਦੇ ਨੇ, ਯਾਨੀ ਕਿ ਲਗਾਤਾਰ ਪਰਾਲੀ ਸਾੜਨ ਦਾ ਸਿਲਸਿਲਾ ਜਾਰੀ। ਤਾਂ ਪਰਾਲੀ ਦੀ ਅੱਗ ਜਿਹੜੀ ਹੈ ਅਜੇ ਨਹੀਂ ਰੁਕ ਰਹੀ। ਲਗਾਤਾਰ 24 ਘੰਟਿਆਂ ਦੇ ਵਿੱਚ ਜਿਹੜੇ ਕੇਸ ਨੇ 147 ਕੇਸ ਸਾਹਮਣੇ ਆਏ ਨੇ। ਹੁਣ ਤੱਕ 890 ਮਾਮਲੇ ਜਿਹੜੇ ਨੇ ਸਾਹਮਣੇ ਆ ਚੁੱਕੇ ਨੇ। 249 ਤਰਨਤਾਰਨ ਦੇ ਵਿੱਚ ਹੁਣ ਤੱਕ ਥਾਵਾਂ ਤੇ ਪਰਾਲੀ ਸਾੜੀ ਗਈ। ਗੁਰਦਾਸਪੁਰ ਦਾ ਉਹੀ ਅੰਕੜਾ ਜਿਹੜਾ ਹੈ 41 ਹੈ। ਇਸੇ ਤਰੀਕੇ ਸੰਗਰੂਰ 79 ਥਾਵਾਂ ਤੇ ਪਰਾਲੀ ਸਾੜੀ ਗਈ ਹੈ। ਤਾਂ ਫਿਰੋਜ਼ਪੁਰ ਦੇ ਵਿੱਚ 87 ਥਾਵਾਂ ਤੇ ਪਰਾਲੀ ਸਾੜੀ ਗਈ ਹੈ। ਅੰਮ੍ਰਿਤਸਰ ਦਾ ਅੰਕੜਾ ਜਿਹੜਾ ਹੈ 169 ਹੈ। ਉਸ ਤੋਂ ਇਲਾਵਾ ਪਟਿਆਲਾ ਦੀ ਗੱਲ ਕੀਤੀ ਜਾਵੇ ਤਾਂ 46 ਥਾਵਾਂ ਤੇ ਹੁਣ ਤੱਕ ਪਰਾਲੀ ਸਾੜੀ ਗਈ ਹੈ। ਕੁੱਲ 890 ਮਾਮਲਿਆਂ ਦੇ ਵਿੱਚੋਂ ਇਹ ਅੰਕੜਾ ਤਰਨਤਾਰਨ, ਅੰਮ੍ਰਿਤਸਰ, ਨਾਲ ਹੀ ਫਿਰੋਜ਼ਪੁਰ ਅਤੇ ਪਟਿਆਲਾ ਦਾ ਹੈ। ਇਸੇ ਤਰੀਕੇ ਗੁਰਦਾਸਪੁਰ ਦੇ ਵਿੱਚ 41 ਥਾਵਾਂ ਤੇ ਪਰਾਲੀ ਸਾੜੀ ਗਈ ਹੈ। ਨਾਲ ਹੀ ਸੰਗਰੂਰ 79 ਥਾਵਾਂ ਤੇ ਇਹ ਮਾਮਲੇ ਸਾਹਮਣੇ ਆਏ ਨੇ। ਬਠਿੰਡਾ ਦੇ ਵਿੱਚ 38 ਥਾਈਂ ਪਰਾਲੀ ਨੂੰ ਅੱਗ ਲਗਾਈ ਗਈ ਹੈ। ਤਾਂ ਕਪੂਰਥਲਾ ਦੇ ਵਿੱਚ 35 ਜਿਹੜੇ ਮਾਮਲੇ ਨੇ ਉਹ ਹੁਣ ਤੱਕ ਸਾਹਮਣੇ ਆਏ ਨੇ, ਯਾਨੀ ਕਿ 890 ਜਿਹੜੇ ਮਾਮਲੇ ਨੇ ਪਰਾਲੀ ਸਾੜਨ ਦੇ, ਉਹਨਾਂ ਦਾ ਇਹ ਅੰਕੜਾ ਹੈ, ਉਹਨਾਂ ਦਾ ਇਹ ਰਿਕਾਰਡ ਹੈ।
ਅੱਗੇ ਵਧਾਂਗੇ, ਉਧਰ ਕੈਨੇਡਾ ਦੇ ਵਿੱਚ ਪੰਜਾਬੀ ਕਾਰੋਬਾਰੀ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਦੱਸੀ ਕਿ 68 ਸਾਲਾ ਦਰਸ਼ਨ ਸਿੰਘ ਸਾਸੀ ਹੈ ਜਿਸ ਨੂੰ ਗੋਲੀਆਂ ਮਾਰੀਆਂ ਗਈਆਂ ਨੇ। ਘਰ ਦੇ ਬਾਹਰ ਗੋਲੀਆਂ ਮਾਰ ਕੇ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਐਬਟਸਫੋਰਡ ਟਾਊਨ ਲਾਈਨ ਇਲਾਕੇ ਦੇ ਵਿੱਚ ਦੱਸਦੇ ਕਿ ਘਟਨਾ ਵਾਪਰੀ ਹੈ। ਤਾਂ ਦੁਰਾਹਾ ਦੇ ਪਿੰਡ ਰਾਜਗੜ੍ਹ ਦੇ ਨਾਲ ਸੰਬੰਧਿਤ ਸੀ ਇਹ ਮ੍ਰਿਤਕ ਔਰ ਮਾਮਲੇ 'ਚ ਹੁਣ ਤੱਕ ਕੋਈ ਗ੍ਰਿਫਤਾਰੀ ਅਜੇ ਨਹੀਂ ਹੋਈ ਹੈ। ਕੈਨੇਡਾ ਦੇ ਵਿੱਚ ਕੱਪੜਾ ਰਿਸਾਈਕਲਿੰਗ ਬਿਜ਼ਨਸ ਕਰਦਾ ਸੀ ਦਰਸ਼ਨ ਸਿੰਘ। ਤਾਂ ਕੁੱਲ ਮਿਲਾ ਕੇ ਇਹ ਵੀ ਅਹਿਮ ਘਟਨਾ ਹੈ ਔਰ ਅਸੀਂ ਕਹਿ ਸਕਦੇ ਹਾਂ ਕਿਸ ਤਰੀਕੇ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਪੰਜਾਬੀ ਕਾਰੋਬਾਰੀ ਦੱਸਿਆ ਜਾ ਰਿਹਾ ਕੈਨੇਡਾ 'ਚ ਜਿਸ ਨੂੰ ਮਾਰ ਦਿੱਤਾ ਗਿਆ, ਜਿਸ ਦਾ ਕਤਲ ਕੀਤਾ ਗਿਆ ਹੈ। 68 ਸਾਲਾ ਦਰਸ਼ਨ ਸਿੰਘ ਸਾਰਸੀ ਹੈ ਜਿਸ ਨੂੰ ਗੋਲੀਆਂ ਮਾਰੀਆਂ ਗਈਆਂ ਨੇ। ਉਧਰ ਅਮਰੀਕਾ ਦੇ ਵਿੱਚ ਲਾਰੈਂਸ ਦਾ ਗੁਰਗਾ ਗ੍ਰਿਫਤਾਰ ਹੋਇਆ ਹੈ। ਲਾਰੈਂਸ ਗੈਂਗ ਦਾ ਗੁਰਗਾ ਜਗਦੀਪ ਸਿੰਘ ਹੈ ਜਿਸ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਜੱਗਾ ਦੇ ਖਿਲਾਫ ਦੱਸਦੇ ਕਿ ਪੰਜਾਬ ਅਤੇ ਰਾਜਸਥਾਨ ਦੇ ਵਿੱਚ 11 ਕੇਸ ਦਰਜ ਨੇ। ਤਾਂ ਫਿਲਹਾਲ ਰੋਹਿਤ ਗੁਦਾਰਾ ਦੇ ਲਈ ਕੰਮ ਕਰ ਰਿਹਾ ਸੀ ਇਹ ਜੱਗਾ। ਜੋਧਪੁਰ ਕੋਰਟ ਤੋਂ ਜਾਰੀ ਹੋਇਆ ਸੀ ਗ੍ਰਿਫਤਾਰੀ ਦਾ ਵਾਰੰਟ। 3 ਸਾਲ ਪਹਿਲਾਂ ਹੀ ਭਾਰਤ ਤੋਂ ਇਹ ਦੁਬਈ ਗਿਆ ਸੀ, ਤਾਂ ਦੁਬਈ ਤੋਂ ਗੈਰ ਕਾਨੂੰਨੀ ਤਰੀਕੇ ਦੇ ਨਾਲ USA ਗਿਆ ਸੀ। ਇਸ ਤੋਂ ਪਹਿਲਾਂ ਜੱਗਾ ਜੋਧਪੁਰ ਦੇ ਵਿੱਚ ਵਾਸੂਦੇਵ ਇਸਰਾਨੀ ਦੇ ਕਤਲ ਮਾਮਲੇ 'ਚ ਗੈਂਗਸਟਰ ਲਾਰੈਂਸ ਬਿਸ਼ਨੋਈ ਅਤੇ ਉਸ ਦੇ ਭਰਾ ਅਨਮੋਲ ਬਿਸ਼ਨੋਈ ਦੇ ਨਾਲ ਜੇਲ੍ਹ ਦੇ ਵਿੱਚ ਬੰਦ ਸੀ, ਯਾਨੀ ਕਿ ਉਹਨਾਂ ਦੋਵਾਂ ਦੇ ਨਾਲ ਇਹ ਜੇਲ੍ਹ ਦੇ ਵਿੱਚ ਬੰਦ ਸੀ। ਤਾਂ ਉਸ ਦਾ ਇਹ ਗੁਰਗਾ ਹੈ ਜਿਸ ਦੀ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ। ਜੋਧਪੁਰ ਕੋਰਟ ਤੋਂ ਇਹ ਗ੍ਰਿਫਤਾਰੀ ਵਾਰੰਟ ਜਾਰੀ ਹੋਇਆ ਸੀ। ਅੱਗੇ ਵਧਦੇ ਹਾਂ, ਉਧਰ ਤਜਾਕਿਸਤਾਨ ਦੇ ਵਿੱਚ ਫਸੇ ਨੌਜਵਾਨਾਂ ਦੀ ਵਾਪਸੀ ਹੋ ਗਈ ਹੈ। ਰੋਪੜ ਦੇ ਰਹਿਣ ਵਾਲੇ 7 ਨੌਜਵਾਨ ਨੇ ਜਿਨ੍ਹਾਂ ਨੂੰ ਏਜੰਟ ਨੇ ਧੋਖੇ ਦੇ ਨਾਲ ਭੇਜਿਆ ਵਿਦੇਸ਼ ਔਰ ਡਰਾਈਵਿੰਗ ਦਾ ਕੰਮ ਕਹਿ ਕੇ ਉਹਨਾਂ ਤੋਂ ਲੇਬਰ ਦਾ ਕੰਮ ਕਰਵਾਇਆ ਗਿਆ। ਤਜਾਕਿਸਤਾਨ ਦੇ ਵਿੱਚ ਨੌਜਵਾਨਾਂ ਨਾਲ ਅਣਮਨੁੱਖੀ ਵਤੀਰਾ ਵਾਪਰਿਆ ਹੈ। ਏਜੰਟ ਤੇ ਧਮਕੀਆਂ ਦੇਣ ਦੇ ਇਲਜ਼ਾਮ ਲੱਗੇ ਨੇ। ਬੀਜੇਪੀ ਦੇ ਜ਼ਿਲ੍ਹਾ ਪ੍ਰਧਾਨ ਅਜੇਵੀਰ ਸਿੰਘ ਲਾਲਪੁਰਾ ਦੇ ਯਤਨਾਂ ਸਦਕਾ ਵਾਪਸੀ ਹੋਈ ਹੈ। ਕੇਂਦਰ ਸਰਕਾਰ ਦੇ ਨਾਲ ਰਾਬਤਾ ਸਰਕਾਰ ਕਰਨ ਤੋਂ ਬਾਅਦ ਜਿਹੜਾ ਹੈ ਉਹ ਬਾਅਦ ਦੇ ਵਿੱਚ ਨੌਜਵਾਨਾਂ ਦੀ ਇਹ ਵਾਪਸੀ ਜਿਹੜੀ ਹੈ ਉਹ ਕਰਵਾਈ ਗਈ ਹੈ।
ਗਏ ਸੀਗੇ ਤਕਸਰਾਂ ਜੀ, ਉੱਥੇ ਸਾਡੇ ਨਾਲ ਡਰਾਈਵਰੀ 'ਚ ਗਏ ਸੀਗੇ ਜੀ। ਉੱਥੋਂ ਸੱਤ ਜਾਣੀ ਕਿ ਲੇਬਰ ਕਰਾ ਰਹੇ ਸੀਗੇ ਜੀ, ਅਤੇ ਜਦੋਂ ਅਸੀਂ ਉਹਨਾਂ ਨੂੰ ਲੇਬਰ ਤੋਂ ਜਵਾਬ ਦਿੱਤਾ ਜੀ, ਉਹ ਸਾਨੂੰ ਲੜਨ ਮਾਰਨ ਨੂੰ ਪੈਂਦੇ ਸੀਗੇ ਜੀ। ਦੋ ਤਿੰਨ ਵਾਰ ਆਪਾਂ ਉਹਨਾਂ ਨਾਲ ਸਮਝੌਤਾ ਵੀ ਕੀਤਾ ਸੀਗਾ, ਏਜੰਟਾਂ ਨਾਲ ਵੀ ਸਮਝੌਤਾ ਹੋਇਆ ਤਾਂ ਬਾਈ ਥਾਣੇ ਦੇ ਵਿੱਚ ਇਹ ਫੈਸਲਾ ਵੀ ਹੋਇਆ ਤਾਂ ਏਜੰਟ ਦਾ, ਅਗਰ ਤੁਹਾਨੂੰ ਤੰਗ ਕਰੇਗੇ ਤਾਂ ਅਸੀਂ ਤੁਹਾਨੂੰ ਆਪਣੇ ਖਰਚੇ ਤੋਂ ਵਾਪਸ ਬੁਲਾਉਂਗੇ ਜੀ। ਜਦ ਕਿ ਉਹਨੇ ਸਾਨੂੰ ਕੋਈ ਖਰਚਾ ਨਹੀਂ ਦਿੱਤਾ, ਸਾਡੀ ਤਨਖਾਹ ਨਹੀਂ ਦਿੱਤੀ, ਸਾਡੇ ਪੈਸੇ ਸਾਰੇ ਕੱਟੇ ਜੀ। ਉਸ ਤੋਂ ਬਾਅਦ ਜੀ ਜਾਂ ਸਾਡੀ ਕੋਈ ਪੇਸ਼ ਨਹੀਂ ਚੱਲੀ। ਉਹਨੇ ਸਾਡੇ ਇਹ ਵੀ ਕਿਹਾ ਵਾ, ਅਗਰ ਤੁਸੀਂ ਮੂਵੀ ਬਣਾ ਕੇ ਵੀ ਭੇਜੋਗੇ, ਅਸੀਂ ਤੁਹਾਨੂੰ ਫੇਰ ਵੀ ਤੰਗ ਕਰੂੰਗੇ।
ਜੀ ਤਜਾਕਿਸਤਾਨ ਪਿਛਲੇ ਮਹੀਨੇ ਦੀ 16 ਤਰੀਕ ਨੂੰ ਜੀ 40 ਦਿਨ ਅਸੀਂ ਉੱਥੇ ਰਹੇ ਜੀ।
ਸਾਨੂੰ 10 ਦਿਨ ਉਹਨੇ ਸਾਡੀ ਟ੍ਰੇਨਿੰਗ ਦੇ ਲਈ ਭੇਜਦੇ ਤੇ ਉਸ ਤੋਂ ਬਾਅਦ ਜੀ ਜਿਹੜੀਆਂ 6-6 ਮਹੀਨੇ ਗੱਡੀਆਂ ਖੜ੍ਹੀਆਂ ਜੀ, ਉਹਦਾ ਕਹਿੰਦੇ ਤੁਹਾਨੂੰ ਇਹ ਗੱਡੀ ਦੇ ਦਿੱਤੀ, ਇਹ ਦੇ ਦਿੱਤੀ, ਉਹਦਾ ਕੰਮ ਕਰਾਓ। ਅਸੀਂ ਜਾਂਦੇ ਰਹੇ। ਉਹ ਨਾ ਫਿਰ ਸਾਨੂੰ ਧੱਕੇ ਮਾਰੇ ਉਹਨੇ ਜੀ, ਇਹਦੇ ਸੱਟ ਵੀ ਲੱਗੀ, ਜਦ ਧੱਕੇ ਮਾਰਦੇ ਗਿਰ ਗਏ, ਇਹਨੂੰ ਸੱਟ ਲੱਗੀ। ਠੀਕ ਹੈ ਜੀ। ਉਹ ਮਤਲਬ ਗੱਡੀਆਂ ਦਾ ਹੈਵੀ ਹੈਵੀ ਸਮਾਨ ਸਾਤੇ ਚੱਕ ਹੋ ਜਾਣਾ ਜੀ, ਨਹੀਂ ਚੱਕ ਹੋਣਾ ਨਾ। ਅਸੀਂ ਕਿਹੜਾ ਮਕੈਨਿਕ ਹੈ ਜੀ, ਡਰਾਈਵਰੀ 'ਚ ਗਏ, ਡਰਾਈਵਰੀ ਭੇਜਿਆ। ਉਹ ਮਤਲਬ ਸਾਤੇ 2 ਕਿਲੋਮੀਟਰ 'ਤੇ ਲੋਹਾ ਲੈ ਕੇ ਆਉਣਾ, ਪਟੇ ਲੈ ਕੇ ਆਉਣਾ ਗੱਡੀਆਂ ਦੇ, ਇਹ ਝਾੜੂ ਮਾਰਨਾ ਉੱਥੇ ਗੈਰੇਜ ਵਿੱਚ। ਅਤੇ ਜਦ ਏਜੰਟ ਨੂੰ ਫੋਨ ਕੀਤਾ ਜੀ, ਫਿਰ ਉਹ ਕਹਿੰਦਾ ਜੀ ਮੈਂ ਨਹੀਂ ਬੁਲਾਉਂਦਾ ਤੁਹਾਨੂੰ, ਤੁਸੀਂ ਕਰ ਲਓ ਜੋ।
ਤਾਂ ਮਨਪ੍ਰੀਤ ਚਾਹਲ ਮੇਰੇ ਸਹਿਯੋਗੀ ਫੋਨ ਲਾਈਨ ਤੇ ਨੇ। ਮਨਪ੍ਰੀਤ, ਹਾਲਾਂਕਿ ਆਪਣੀ ਜ਼ੁਬਾਨੀ ਬਿਆਨ ਕਰ ਰਹੇ ਨੇ ਕਿਸ ਤਰੀਕੇ ਇਹਨਾਂ ਨੂੰ ਉੱਥੇ ਲੇਬਰ ਦਾ ਕੰਮ ਦਿੱਤਾ ਜਾ ਰਿਹਾ ਸੀ, ਹੋਰ ਕੀ ਕੁਝ ਜਾਣਕਾਰੀ ਹੈ, ਕਿਸ ਤਰੀਕੇ ਇਹਨਾਂ ਨੂੰ ਵਾਪਸ ਬੁਲਾਇਆ ਗਿਆ ਫਿਰ? ਮਨਪ੍ਰੀਤ,
ਬਿਲਕੁਲ, ਤੇ ਇਹਨਾਂ ਦੀ ਗੱਲਬਾਤ ਜੇਕਰ ਗੱਲ ਕੀਤੀ ਜਾਵੇ ਤਾਂ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਜ਼ਿਲ੍ਹਾ ਪ੍ਰਧਾਨ ਅਜੇ ਸਿੰਘ ਰਾਮਪੁਰਾ ਨਾਲ ਰਾਬਤਾ ਕਾਇਮ ਕੀਤਾ ਜੀ। ਉਸ ਤੋਂ ਪਹਿਲਾਂ ਸੋਸ਼ਲ ਮੀਡੀਆ ਉੱਤੇ ਵੀਡੀਓ ਵਾਇਰਲ ਹੋਈ, ਜਿਸ ਵਿੱਚ ਇਹਨਾਂ ਵੱਲੋਂ ਕਿਹਾ ਜਾਂਦਾ।
ਤਾਂ ਕੋਸ਼ਿਸ਼ ਕਰਾਂਗੇ ਮਨਪ੍ਰੀਤ ਦੇ ਨਾਲ ਗੱਲਬਾਤ ਕਰਨ ਦੀ। ਹਾਲਾਂਕਿ ਏਜੰਟ ਤੇ ਧਮਕੀਆਂ ਦੇਣ ਦੇ ਇਲਜ਼ਾਮ ਲੱਗੇ ਨੇ। ਇਹਨਾਂ ਨੌਜਵਾਨਾਂ ਨੇ ਇਹ ਦੱਸਿਆ ਹੈ ਕਿ ਕਿਵੇਂ ਇਹਨਾਂ ਤੋਂ ਉੱਥੇ ਲੇਬਰ ਦਾ ਡਰਾਈਵਰੀ ਕਹਿ ਕੇ ਕੰਮ ਕਰਵਾਇਆ ਜਾ ਰਿਹਾ ਸੀ, ਜਿਸ ਦੇ ਕਰਕੇ ਇਹਨਾਂ ਨੂੰ ਉੱਥੇ ਧੱਕੇ ਮਾਰੇ ਜਾਂਦੇ ਸਨ। ਇਸ ਤਰੀਕੇ ਇਹਨਾਂ ਨੂੰ ਨਾਲ ਮਾੜਾ ਵਤੀਰਾ ਜਿਹੜਾ ਹੈ ਉਹ ਕੀਤਾ ਗਿਆ ਹੈ, ਜਿਸ ਤੋਂ ਪਰੇਸ਼ਾਨ ਹੋ ਕੇ ਇਹਨਾਂ ਦੇ ਵੱਲੋਂ ਜੋ ਜਾਣਕਾਰੀ ਸੁਭਾਵਿਕ ਤੌਰ ਤੇ ਦਿੱਤੀ ਗਈ ਹੋਏਗੀ ਕਿ ਇਹ ਹਾਲਾਤ ਇਹਨਾਂ ਦੇ ਉੱਥੇ ਨੇ। ਕਰੀਬ 40 ਦਿਨ ਹੀ ਮਹਿਜ਼ ਇਹ ਤਜਾਕਿਸਤਾਨ ਦੇ ਵਿੱਚ ਰਹੇ ਨੇ, ਜਿਸ ਤੋਂ ਬਾਅਦ ਇਹਨਾਂ ਨੂੰ ਵਾਪਸ ਬੁਲਾਇਆ ਗਿਆ। ਔਰ ਤਸਵੀਰਾਂ ਅਸੀਂ ਵੇਖ ਰਹੇ ਹਾਂ, ਦੇਰ ਰਾਤ ਇਹ ਪਹੁੰਚੇ ਨੇ ਆਪਣੇ ਘਰ, ਕਿਉਂਕਿ ਉੱਥੋਂ ਥੋੜੇ ਦਿਨ ਪਹਿਲਾਂ, 2 ਦਿਨ ਪਹਿਲਾਂ ਹੀ ਜਾਣਕਾਰੀ ਆ ਗਈ ਸੀ ਕਿ ਉੱਥੋਂ ਫਲਾਈਟ ਜਿਹੜੀ ਹੈ ਇਹਨਾਂ ਦੀ ਬੁੱਕ ਹੋ ਗਈ ਹੈ ਔਰ ਇੱਕ ਜਲਦੀ ਵਾਪਸ ਘਰ ਆਉਣਗੇ।
ਭਾਈ ਸਾਹਿਬ, ਸਭ ਤੋਂ ਪਹਿਲਾਂ ਤਾਂ ਮੈਂ ਆਪਣੇ ਇਹਨਾਂ ਸੱਤਾਂ ਭਰਾਵਾਂ ਨੂੰ welcome ਕਰਦਾ ਕਿ ਆਪਣੇ ਦੇਸ਼ 'ਚ ਵਾਪਸ ਆਏ ਸੁਰੱਖਿਅਤ, ਆਪਣੇ ਘਰਾਂ ਨੂੰ ਅੱਜ ਸੁਰੱਖਿਅਤ ਜਿਹੜਾ ਵਾਪਸ ਆਏ ਆ। ਮੈਂ ਇਹਨਾਂ ਦਾ ਇੱਕ ਮੈਨੂੰ ਕਲਿੱਪ ਕੋਈ ਦਿੱਲੀ ਇਹਨਾਂ ਦਾ ਮੀਡੀਆ ਦੇ ਨਾਲ ਰੂਬਰੂ ਹੋਏ ਤੇ ਮੈਨੂੰ ਉਹ ਕਲਿੱਪ ਭੇਜ ਰਹੇ ਸੀ ਤੇ ਮੈਂ ਉਹ ਕਲਿੱਪ ਦੇਖ ਕੇ ਮੈਨੂੰ ਜਿਹਨੂੰ ਕਹਿੰਦੇ ਨਾ ਮੈਂ ਭਾਵੁਕ ਹੋ ਗਿਆ। ਵੀਰ ਜੀ ਹੁਣੀ ਕਹਿ ਰਹੇ ਸੀਗੇ ਕਿ ਜਦੋਂ ਦੇ ਲੈਂਡ ਕੀਤੇ ਉਦੋਂ ਦੇ ਪਰਿਵਾਰ ਇਹਨਾਂ ਨੂੰ ਟੈਲੀਫੋਨ ਕਰ ਰਹੇ ਆ ਕਿ ਪਰਿਵਾਰ ਇੰਨੇ ਜ਼ਿਆਦਾ ਚਿੰਤਿਤ ਸੀਗੇ ਕਿ ਪਤਾ ਨਹੀਂ ਸਾਡੇ ਪਰਿਵਾਰਕ ਜੀ ਜਿਹੜੇ ਹੈਗੇ ਆ ਜੋ ਇੱਕ ਵਧੀਆ ਰੋਜ਼ੀ ਰੋਟੀ ਕਮਾਉਣ ਦੇ ਲਈ, ਇੱਕ ਜੀਵਨ ਨੂੰ ਵਧੀਆ ਕਰਨ ਲਈ ਜਿਹੜਾ ਉਹਨਾਂ ਨੂੰ ਦੇਸ਼ ਛੱਡ ਕੇ ਜਾਣਾ ਪਿਆ ਔਰ ਉੱਥੇ ਕਿਸ ਮਾਹੌਲ 'ਚ ਇਹ ਫਸ ਗਏ, ਕਿਸ ਤਰ੍ਹਾਂ ਇਹਨਾਂ ਦੇ ਨਾਲ ਧੋਖਾ ਹੋਇਆ, ਕੀ ਕਿਹਾ ਗਿਆ, ਕੀ ਦਿਖਾਇਆ ਗਿਆ ਤੇ ਕੀ ਉੱਥੇ ਇਹਨਾਂ ਨੂੰ ਦਿੱਤਾ ਗਿਆ, ਉਹਦੀਆਂ ਵੀਡੀਓ ਕਲਿੱਪਸ ਵਗੈਰਾ। ਤਾਂ ਇਹਨਾਂ ਦੀ ਹਿੰਮਤ ਹੈ ਬਹੁਤ ਜ਼ਿਆਦਾ ਵੀ ਇਹਨਾਂ ਨੇ ਜਿਹੜਾ ਉੱਥੇ ਟਾਈਮ ਟੂ ਟਾਈਮ ਲਾਈਵ ਹੋ ਕੇ ਟਾਈਮ ਟੂ ਟਾਈਮ ਉਹ ਕਲਿੱਪਸ ਜਿਹੜੇ ਸੋਸ਼ਲ
ਅੱਗੇ ਵਧਾਂਗੇ ਤਾਂ ਉਧਰ ਦੇਸ਼ ਭਰ ਦੇ ਵਿੱਚ ਛਠ ਮਹਾਪਰਵ ਦਾ ਉਤਸ਼ਾਹ ਵੇਖਣ ਨੂੰ ਮਿਲ ਰਿਹਾ ਹੈ। ਚੜ੍ਹਦੇ ਸੂਰਜ ਨੂੰ ਅਰਘ ਦੇ ਕੇ ਇਹ ਵਰਤ ਸੰਪੰਨ ਹੋਇਆ ਹੈ। ਤਾਂ ਘਾਟਾਂ ਤੇ ਦੱਸਦੇ ਕਿ ਆਸਥਾ ਦਾ ਸੈਲਾਬ ਉਮੜਿਆ ਹੈ। 36 ਘੰਟਿਆਂ ਦਾ ਨਿਰਜਲਾ ਵਰਤ ਜਿਹੜਾ ਹੈ ਉਹ ਪੂਰਾ ਹੋਇਆ ਹੈ ਔਰ ਛਠ ਦੇ ਆਖਰੀ ਦਿਨ ਚੜ੍ਹਦੇ ਸੂਰਜ ਦੀ ਪੂਜਾ ਕੀਤੀ ਜਾਂਦੀ ਹੈ। ਤਾਂ ਛਠ ਤਿਉਹਾਰ ਨੂੰ ਸਭ ਤੋਂ ਔਖੇ ਵਰਤਾਂ ਵਿੱਚੋਂ ਇੱਕ ਮੰਨਿਆ ਜਾਂਦਾ ਹੈ। ਇਸ ਨੂੰ ਲੋਕ ਆਸਥਾ ਦਾ ਮਹਾਪਰਵ ਵੀ ਕਹਿੰਦੇ ਨੇ। ਤਾਂ 4 ਦਿਨ ਯਾਨੀ ਕਿ 36 ਘੰਟੇ ਤੱਕ ਨਿਰਜਲਾ ਵਰਤ ਰੱਖਿਆ ਜਾਂਦਾ ਹੈ। ਛਠ ਤਿਉਹਾਰ ਦਾ ਪਹਿਲਾ ਦਿਨ ਨਹਾਈ ਖਾਈ ਹੁੰਦਾ ਹੈ ਔਰ ਫਿਰ ਦੂਜੇ ਦਿਨ ਖਰਨਾ, ਤੀਜੇ ਦਿਨ ਸੰਧਿਆ ਅਰਘ ਯਾਨੀ ਕਿ ਸ਼ਾਮ ਵੇਲੇ ਸੂਰਜ ਨੂੰ ਅਰਘ ਦਿੱਤਾ ਜਾਂਦਾ ਹੈ ਅਤੇ ਫਿਰ ਚੌਥੇ ਦਿਨ ਚੜ੍ਹਦੇ ਸੂਰਜ ਨੂੰ ਅਰਘ ਦੇ ਨਾਲ ਇਹ ਵਰਤ ਜਿਹੜਾ ਹੈ ਪੂਰਾ ਹੁੰਦਾ ਹੈ। ਇਸ ਨੂੰ ਲੈ ਕੇ ਸੁਭਾਵਿਕ ਤੌਰ ਤੇ ਜਿਵੇਂ ਅਸੀਂ ਕਹਿ ਸਕਦੇ ਕਰਵਾ ਚੌਥ ਦੇ ਦਿਨ ਨੂੰ ਲੈ ਕੇ ਔਰਤਾਂ ਖੁਸ਼ ਹੁੰਦੀਆਂ ਨੇ, ਉਸ ਤਰੀਕੇ ਹੀ ਇਹ ਮਹਾਪਰਵ ਹੁੰਦਾ ਹੈ, ਉਸ ਤਰੀਕੇ ਹੀ ਜਿਹੜਾ ਆਪਣਾ ਅਸੀਂ ਕਹਿ ਸਕਦੇ ਹਾਂ ਖਰੀਦਦਾਰੀ ਕਰਦੀਆਂ ਨੇ। ਤਾਂ ਵੱਖੋ ਵੱਖ ਥਾਈਂ ਕੀ ਕੁਝ ਤਸਵੀਰ ਹੈ, ਤਾਂ ਸਿੱਧਾ ਰੁਖ ਕਰਾਂਗੇ। ਰਾਜਿੰਦਰ ਮੇਰੇ ਸਹਿਯੋਗੀ ਇਸ ਵੇਲੇ ਲਾਈਵ ਮੌਜੂਦ ਨੇ, ਅੰਕਿਤ ਦੁਦਾਨੀ ਵੀ ਸਾਡੇ ਨਾਲ ਪੰਚਕੂਲਾ ਤੋਂ ਲਾਈਵ ਮੌਜੂਦ ਨੇ, ਪਰ ਰਜਿੰਦਰ ਦਾ ਸਭ ਤੋਂ ਪਹਿਲਾਂ ਰੁਖ ਕਰਦੇ ਹਾਂ। ਰਜਿੰਦਰ, ਕੀ ਕੁਝ ਇਸ ਵੇਲੇ ਤਸਵੀਰ ਔਰ ਕਿੰਨੀਆਂ ਰੌਣਕਾਂ ਲੱਗੀਆਂ ਹੋਈਆਂ ਨੇ?
ਦੇਖੋ ਬਿਲਕੁਲ ਗੁਰਜੋਤ, ਦੱਸ ਦਈਏ ਕਿ ਲੁਧਿਆਣਾ ਦੇ ਵਿੱਚ ਜਿਸ ਤਰੀਕੇ ਦੇ ਨਾਲ ਤਸਵੀਰਾਂ ਦੇਖਣ ਨੂੰ ਮਿਲੀਆਂ ਸੀ, ਕਿਉਂਕਿ ਵੱਡੇ ਪੱਧਰ ਤੇ ਜਿਹੜੇ ਪੂਰਵਾਂਚਲ ਭਾਈਚਾਰੇ ਦੇ ਲੋਕ ਨੇ ਲੁਧਿਆਣਾ ਦੇ ਵਿੱਚ ਰਹਿੰਦੇ ਨੇ, ਤਾਂ ਉਹਨਾਂ ਦੇ ਵੱਲੋਂ ਅੱਜ ਜਿਹੜਾ ਇੱਥੇ ਛਠ ਪੂਜਾ ਦਾ ਤਿਉਹਾਰ ਬੜੇ ਹੀ ਉਤਸ਼ਾਹ ਦੇ ਨਾਲ ਮਨਾਇਆ ਗਿਆ। ਤਾਂ ਹਾਲ ਹੀ ਦੇ ਵਿੱਚ ਸੂਰਜ ਦੇਵਤਾ ਨੂੰ ਅਰਘ ਦੇਣ ਤੋਂ ਬਾਅਦ ਅੱਜ ਵਰਤ ਦੀ ਜਿਹੜੀ ਸਮਾਪਤੀ ਹੈ ਉਹ ਜ਼ਰੂਰ ਹੋ ਚੁੱਕੀ ਹੈ। ਤਾਂ ਤਸਵੀਰਾਂ ਦੇਖ ਸਕਦੇ ਹੋ ਕਿ ਹੁਣ ਥੋੜੇ ਬਹੁਤੇ ਲੋਕ ਜਿਹੜੇ ਜ਼ਰੂਰ ਹੈਗੇ ਨੇ, ਪਰ ਕਿਹਾ ਜਾ ਸਕਦਾ ਹੈ ਕਿ ਵੱਡੇ ਪੱਧਰ ਤੇ ਜਿਹੜੇ ਲੋਕ ਆ ਉਹਨਾਂ ਦੇ ਵੱਲੋਂ ਸਵੇਰ ਦੇ ਸਮੇਂ ਹੀ ਜਦੋਂ ਸੂਰਜ ਦੇਵਤਾ ਆਏ ਨੇ ਤਾਂ ਉਹਨਾਂ ਨੂੰ ਨਮਸਕਾਰ ਕਰਦੇ ਹੋਏ ਉਹਨਾਂ ਨੂੰ ਜਿਹੜਾ ਅਰਘ ਦੇਣ ਤੋਂ ਬਾਅਦ ਸਮਾਪਤੀ ਕਰ ਦਿੱਤੀ ਗਈ ਹੈ। ਤਾਂ ਕਿਹਾ ਜਾ ਸਕਦਾ ਕਿ ਹੁਣ ਸਮਾਪਤੀ ਹੋ ਚੁੱਕੀ ਹੈ। ਹਾਂਜੀ, ਸਮਾਪਤੀ ਹੋ ਚੁੱਕੀ ਹੈ ਜੀ।
जी, हो चुकी है, बहुत अच्छी तरह से हो चुकी है। काफी लोग आए और बहुत अच्छा प्रोग्राम रहा, सभी का सहयोग रहा।
अच्छा, ये कहा जा सकता है 36 घंटे का व्रत होता है, 4 दिन तक इस व्रत को रखा जाता है, तो ये सारी तैयारियां मतलब चलती हैं, सारा कुछ चलता है।
जी।
आज आखिरला दिन होता है, आखिरी दिन, तो अभी कुछ भी खा पी सकते हो?
आज आखिरी दिन है, आखिरी दिन है आज। जी, अब जाके मंदिर जाके वो मत्था टेकेंगे, जो भी व्रत की है पहले व्रत का प्रसाद लेके फिर वो कुछ भी खा सकती है।
ਤਾਂ ਬਿਲਕੁਲ ਕਿਹਾ ਜਾ ਸਕਦਾ ਹੈ ਕਿ ਫਿਲਹਾਲ ਦੇ ਲਈ ਜਿਹੜਾ ਇੱਥੇ ਸਮਾਪਤੀ ਜ਼ਰੂਰ ਹੋ ਚੁੱਕੀ ਹੈ, ਲੇਕਿਨ ਇਹ ਕਿਹਾ ਜਾ ਸਕਦਾ ਵੱਡੇ ਪੱਧਰ ਤੇ ਜਿਹੜੇ ਭਾਈਚਾਰੇ ਦੇ ਲੋਕ ਨੇ, ਪੂਰਵਾਂਚਲ ਭਾਈਚਾਰੇ ਦੇ ਲੋਕ ਨੇ, ਉਹ ਇਸ ਤਿਉਹਾਰ ਨੂੰ ਮਨਾਉਂਦੇ ਨੇ। ਤਾਂ ਇਹ ਕਿਹਾ ਜਾ ਸਕਦਾ ਹੈ ਕਿ ਮਨੋਕਾਮਨਾਵਾਂ ਦੱਸਿਆ ਜਾ ਰਿਹਾ ਹੈ ਕਿ ਉਹਨਾਂ ਦੀਆਂ ਜਿਹੜੀਆਂ ਪੂਰਨ ਹੁੰਦੀਆਂ ਨੇ, ਖਾਸ ਕਰ ਬੱਚਿਆਂ ਦੇ ਲਈ ਇਹ ਜਿਹੜਾ ਵਰਤ ਹੈ ਰੱਖਿਆ ਜਾਂਦਾ ਹੈ ਔਰ ਛਠੀ ਮਈਆ ਜਿਹੜੀ ਆ ਉਹਨਾਂ ਦੀਆਂ ਮਨੋਕਾਮਨਾਵਾਂ ਜ਼ਰੂਰ ਜਿਹੜੀਆਂ ਪੂਰਨ ਕਰਦੀ ਹੈ। ਜੀ।
ਠੀਕ ਹੈ ਰਜਿੰਦਰ, ਤੁਸੀਂ ਤਸਵੀਰਾਂ ਦਿਖਾਉਂਦੇ ਰਹੋ, ਅਸੀਂ ਰੁਖ ਕਰਦੇ ਹਾਂ ਅੰਕਿਤ ਦੁਦਾਨੀ ਦਾ, ਪੰਚਕੂਲਾ ਤੋਂ ਸਾਡੇ ਨਾਲ ਇਸ ਵੇਲੇ ਲਾਈਵ ਮੌਜੂਦ ਨੇ। अंकित, यहाँ की क्या कुछ तस्वीरें हैं, किस तरीके यहाँ पर श्रद्धा का सैलाब उमड़ा?
बिल्कुल, पंचकुला की अगर बात की जाए तो पंचकुला में भी काफी संख्या के अंदर लोग यहां पहुंचे हैं। आप देख सकते हैं कि महिलाएं अभी भी पूजा अर्चना कर रही हैं, क्योंकि चढ़ते हुए सूरज को अर्घ दिया जाता है, क्योंकि अब लगभग सूरज चढ़ चुका है तो काफी महिलाएं तो पूजा करके जा चुकी हैं, लेकिन काफी संख्या में महिलाएं अभी भी पूजा अर्चना करने के लिए यहाँ मौजूद हैं और यहीं से जो व्रत है उसको खोला जाता है। तो कहीं ना कहीं जो 4 दिन का एक कठिन व्रत होता है, क्या कहेंगे जी, कैसा व्रत होता है ये 4 दिन का कठिन व्रत होता
बहुत बहुत कठिन व्रत होते हैं। नहा खाए से लेके और मंगलवार तक व्रत हुआ है। बहुत कठिन के व्रत है।
है? कैसे कैसे करना होता है?
कैसे, जैसे पहले तो नहान होते हैं, नहा खाते हैं, ओकरा बाद वो नहा के जो खाना खाते हैं वो कद्दू के होते हैं, सब चावल और चने के दाल के होते हैं, ये सब के खाना खाते हैं। उसको बाद जैसे नहा दूसरा दिन खरना होते हैं, खरना के बाद दूसरा दिन सजियारक होते हैं, फिर आज के दिन पारण होते हैं।
आज चढ़ते सूरज को अर्घ दिया जाए तो अब व्रत खत्म हो गया, तो हम चढ़ते सूरज को अर्घ देने के बाद यहीं खाना खाते हैं या घर जाते?
अर्घ देते हैं। हाँ, अब खत्म हो गया व्रत। नहीं, घर जाएंगे, फिर घर जाके मंदिर उंदिर पूजेंगे, घर में पूजा करेंगे, फिर खाएंगे, फिर व्रत खोलेंगे।
बिल्कुल, आप देख सकते हैं कि आज चौथा दिन है और चढ़ते सूरज को अर्घ देने के बाद अब घर जाकर के पूजा अर्चना की जाएगी और उसके बाद कहीं ना कहीं खाना खाने का काम किया जाएगा। तो एक बड़ा मुश्किल व्रत कह सकते हैं कि 4 दिन का ये व्रत होता है और अलग अलग दिन का जिस तरह से जो महिला थी हमारे साथ उन्होंने बताया कि 4 दिन का ये बड़ा ही कठिन व्रत होता है और आज वो उसका व्रत का आखिरी दिन है। सरकार की तरफ से भी देखिए कि यहाँ घाट बनाया गया है, यहाँ घग्गर का जो किनारा है, घग्गर बहती है और ये घग्गर में यहाँ से पूजा अर्चना करते हैं, इसी में उतर करके महिलाएं पूजा अर्चना करती हुई नजर आती है। तो एक अलग से घाट बनाया गया है। जगह जगह आप देख सकते हैं कि जो घाट बनाए गए हैं उस पर पूजा अर्चना करते हुए जो नजर आते हैं, क्योंकि मैंने जैसा कि पहले बताया कि अब सूरज चढ़ चुका है और सूरज चढ़ने के समय काफी महिलाएं यहाँ मौजूद थी, काफी संख्या के अंदर लोग यहाँ मौजूद थे, पूरा मेले का महोत्सव यहाँ लगभग था। लेकिन अभी भी जो महिलाएं लेट आई हैं वो अभी भी यहाँ मौजूद हैं और इस तरह का पूरा जो व्रत है वो चल रहा है। अभी व्रत खोलने का काम चल रहा है। और भी बात करने की करते, कैसे खुलता है जी ये व्रत?
घर पर जाएंगे और जो फैक्ट्री वगैरह जाना होता है, जहाँ अपना इंडस्ट्री होती है, चाहे कोई कारोबार होता है, वहाँ जाते हैं, माथा उथा टेकते हैं, फिर जाएंगे घर पे, फिर देवी देवता का सूर्य देवता का जल दे के फिर व्रत तोड़ते हैं।
तो करवा चौथ से भी कठिन व्रत होता है ये।
वो ये तो 3 दिन का व्रत होता है सर, बहुत कठिन व्रत है।
पर अब जाएंगे तो अब व्रत टूट जाएगी।
तो बिल्कुल आप देख सकते हैं कि कहीं ना कहीं करवा चौथ का व्रत तो एक दिन का होता है, लेकिन ये 4 दिन का व्रत होता है। निर्जला रहती हैं महिलाएं, बिना जल पिए रहती हैं, तो कहीं ना कहीं कठिन व्रत होता है और ये व्रत हर वर्ष करती हुई नजर आती हैं। पूर्वांचल की बात करें तो पूर्वांचल समाज के लोग ज्यादा इसको बिहार के अंदर ये उत्सव की तरह मनाया जाता है। और अब यहाँ पंचकुला की बात करें, चंडीगढ़ की बात करें या दूसरे शहरों की बात करें, क्योंकि पूर्वांचल के लोग यहाँ भी काफी संख्या के अंदर आते हैं और यहाँ आकर के रहते हैं, तो यहाँ भी ये पूरा छठ पूजा महोत्सव मनाया जाता है।
जी।
और अब की बार हरियाणा सरकार ने भी इसको राज्य स्तरीय छठ पूजा महोत्सव मनाने का ऐलान किया था और कल खुद मुख्यमंत्री नायब सैनी यहाँ पहुंचे थे और ये सब लोगों के बीच में वो छठी मैया की पूजा करते हुए नजर आए थे।
ठीक है, बहुत बहुत शुक्रिया राजिंदर और अंकित तमाम तस्वीरें दिखाने के लिए। ਤਾਂ ਕੁੱਲ ਮਿਲਾ ਕੇ ਆਪਣੇ ਆਪ ਦੇ ਵਿੱਚ ਇੱਕ ਕਠਿਨ ਵਰਤ ਜਿਸ ਨੂੰ ਹੁਣ ਅੱਜ ਮਹਿਲਾਵਾਂ ਨੇ ਪੂਰਾ ਕੀਤਾ ਹੈ।
सूर्य भगवान को अर्घ देने के बाद आज व्रत यानी कि छठ महापर्व का व्रत समाप्ति की ओर है और लगातार 4 दिन तक चलने वाला छठ महापर्व जो नहाए खाए के साथ शुरू होता है, खरना होता है और लगातार पूजा अर्चना की जाती है बिना जल के, यानी कि बिना जल ग्रहण किए हुए 4 दिन तक लगातार ये व्रत होता है और उत्तरी भारत का पूर्वांचल समाज के लोगों का ये पर्व है। देखिए, कुरुक्षेत्र का विश्वविख्यात ब्रह्म सरोवर है। यहाँ पर सुबह सुबह ठंड में किस तरह से जो श्रद्धालु हैं वो खड़े हैं और भगवान सूर्य की पूजा कर रहे हैं। सुबह सुबह उगते हुए सूर्य भगवान को अर्घ देकर व्रत की समाप्ति होगी। 4 दिन तक ये व्रत चला है। कहीं ना कहीं जो तरह से नहाए खाए के साथ शुरू होता है, खरना होता है और जो सूप बनाया जाता है, इसमें अलग अलग प्रकार के जो फल होते हैं, भगवान की पूजा की जाती है, सुख समृद्धि के लिए पूजा की जाती है, परिवार में सुख समृद्धि हो, भगवान के इसी तरह की कामना की जाती है और संतान प्राप्ति के लिए ये व्रत किया जाता है। तो लगातार ये व्रत होता है और 4 दिन तक ये व्रत चलता है। इसी प्रकार से महिलाएं, बच्चे, बुजुर्ग, जो लोग अपने अपने परिवार में सुख समृद्धि यानी कि परिवार में खुशहाली हो, संतान की प्राप्ति हो, उसको लेकर ये लगातार व्रत किया जाता है। और 4 दिन तक इस चलने वाले व्रत में कहीं ना कहीं जिस तरह से ब्रह्म सरोवर के ये घाट पर चारों तरफ निगाह दौड़ाई जाएगी, तो इस तरह से पूर्वांचल समाज के लोग खड़े हैं और सूर्य भगवान को अर्घ दे रहे हैं और आज अब व्रत की समाप्ति हो रही है। कहीं ना कहीं जिस तरह से व्रत की बात की जाए तो 4 दिन तक चलने वाले निर्जला व्रत को लेकर लगातार ठंड का मौसम है और ठंड के मौसम में खड़े होकर भगवान सूर्य को अर्घ देकर आज व्रत की समाप्ति हो रही है।